ਪ੍ਰਧਾਨ ਬਣਨ ਤੋਂ ਬਾਅਦ ਪਹਿਲੀ ਕਰਾਰੀ ਹਾਰ, ਜ਼ਮਾਨਤ ਜ਼ਬਤ ਹੋ ਜਾਣੀ ਜਿਮਨੀ ਚੋਣ ਦੇ ਵਿੱਚ, ਫਿਰ ਜ਼ਿੰਮੇਵਾਰੀ ਉਹਨਾਂ ਨੂੰ ਲੈਣੀ ਚਾਹੀਦੀ ਕਿ ਅਸਤੀਫਾ ਦੇਣਾ ਚਾਹੀਦਾ, ਤੁਸੀਂ ਮੰਨਦੇ ਹੋ ਤਾਂ?
ਜਿਨ੍ਹਾਂ ਨੂੰ ਕੱਲ੍ਹ ਸਰਦਾਰ ਕਹਿੰਦੇ ਆ, ਅਗਲੇ ਦਿਨ ਉਹਨਾਂ ਨੂੰ ਗੱਦਾਰ ਕਹਿ ਰਹੇ ਹੁੰਦੇ ਆ। ਜਿਨ੍ਹਾਂ ਨੂੰ ਗੱਦਾਰ ਕਹਿੰਦੇ ਆ, ਉਹਨਾਂ ਨੂੰ ਸਰਦਾਰ ਕਿਹਾ ਜਾਂਦਾ।
ਅਸੀਂ ਅਕਾਲੀ ਦਲ ਦੇ ਲੀਡਰ ਅਰਸ਼ਦੀਪ ਕਲੇਰ ਦਾ, ਉਹ ਕਹਿੰਦੇ ਕਿ ਗਦਾਰਾਂ ਦੇ ਜਾਣ ਤੋਂ ਬਾਅਦ ਉਹ ਪੰਥਕ ਲਹਿਰ ਦੇ ਸਾਰੇ ਲੀਡਰ ਜਿਹੜੇ ਬੋਲਦੇ ਨੇ, ਜਿਹੜੇ ਦੱਸਦੇ ਨੇ ਕਿ ਭਾਈ ਤੁਸੀਂ ਸਿਧਾਂਤ ਤੋਂ ਥਿੜਕ ਗਏ, ਉਹ ਕਹਿੰਦੇ ਕਿ ਸਾਡਾ ਵੋਟ ਬੈਂਕ ਵਧਿਆ ਏ।
ਲੇਕਿਨ ਜਦੋਂ ਸਾਡੀ ਉਮਰ ਤੱਕ ਪਹੁੰਚਣਗੇ ਤਾਂ ਪੱਲੇ ਕੁਝ ਵੀ ਨਹੀਂ ਪੈਣਾ, ਤਾਂ ਫਿਰ ਉਹ ਵੀ ਸੋਚਣਗੇ। ਅਸੀਂ ਵੀ ਇਹ ਜਿਹੀ ਗੱਲ ਕਹਿੰਦੇ ਹਾਂ ਕਿ ਠੀਕ ਹੈ, ਚੱਲੀ ਜਾਂਦਾ। ਸਾਡੇ ਸਮੇਂ ਤਾਂ ਫਿਰ ਵੀ ਸਰਕਾਰਾਂ ਬਣਦੀਆਂ ਰਹੀਆਂ, ਉਹ ਤਾਂ ਹਾਰ ਹੀ ਹਾਰ ਦੇਖ ਰਹੇ ਨੇ ਨਾ।
ਕੱਲ ਕਾਂਗਰਸ ਦੇ ਲੀਡਰ ਭਾਰਤ ਭੂਸ਼ਣ ਆਸੂ ਦੀ ਹਾਰ ਹੋਈ, ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ ਉਹਨਾਂ ਨੇ ਤੁਰੰਤ ਅਸਤੀਫਾ ਦਿੱਤਾ, ਨਾਲੇ ਜ਼ਿੰਮੇਵਾਰੀ ਵੀ ਲੈ ਲਈ।
ਉਹਨਾਂ ਕਿ ਸਾਡੀ ਆਉਣ ਵਾਲੀ ਲੜਾਈ ShiromaniAkaliDal ਦੀ ਉਹ ਕਿਸੇ ਆਪ ਨਾਲ ਨਹੀਂ ਹੋਣੀ, ਸਾਡੀ ਲੜਾਈ ਕਾਂਗਰਸ ਨਾਲ ਹੋਣੀ ਹੈ। ਤੇ ਕਾਂਗਰਸ ਉਹ ਜਮਾਤ ਹੈ ਜਿਹਨੇ ਸਾਡੇ ਉੱਤੇ ਜ਼ੁਲਮ ਕੀਤੇ ਆ, ਤਸ਼ੱਦਦ ਕੀਤੇ ਆ। ਕਾਂਗਰਸ ਵਿਰੁੱਧ ਲੜਾਈ ਲੜਨ ਲਈ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਪਰ ਸਾਡੇ ਭਾਈ ਤਾਂ ਇਹ ਵੀ ਸੋਚ ਰਹੇ ਨੇ ਕਿ ਸਹੀ ਕਾਂਗਰਸ ਨਾਲ ਸਮਝੌਤਾ ਕਰਕੇ ਲੜੀਏ।
2027 ਵਿਧਾਨ ਸਭਾ ਚੋਣਾਂ ਦੇ ਲਈ ਸਮਝੌਤੇ ਦੀ ਗੱਲਬਾਤ ਚੱਲ ਰਹੀ, ਅੰਦਰ ਖਾਤੇ ਪੱਕੇ ਸਬੂਤ ਨੇ ਤੇਰੇ ਲਵੇ ਕਾਂਗਰਸ ਨਾਲ।
ਦੇਖੋ, ਦਿੱਲੀ ਤੋਂ ਇਹੋ ਗੱਲਾਂ ਚੱਲ ਰਹੀਆਂ ਨੇ ਜੋ ਸਾਡੇ ਕੋਲ। ਜਦੋਂ ਮੈਂ ਅਸਤੀਫਾ ਦਿੱਤਾ ਸੀ, ਮੈਂ ਉਦੋਂ ਬੜੀ ਜ਼ਿੰਮੇਵਾਰੀ ਦੇ ਨਾਲ ਇਹ ਬਿਆਨ ਦਿੱਤਾ ਸੀ। ਦੇਖੋ ਜੀ, ਮੈਨੂੰ ਬਾਹਰ ਮੈਂ ਗਿਆ ਸੀ ਪਿਛਲੇ ਸਾਲ, ਉਹਨਾਂ ਨੇ ਕਿਹਾ ਕਿ ਸਰਦਾਰ sukhbir singh badal ਨੂੰ ਮਿਲ ਕੇ ਇੱਕ ਗੱਲ ਕਹੋ, ਜੇ ਪਹਿਲੀ ਗੱਲ ਤਾਂ ਉਹ ਆਪ ਸਟੈਪ ਡਾਊਨ ਕਰ ਦੇਣ, ਜੇ ਉਹ ਆਪ ਨਹੀਂ ਕਰਨਾ ਤੇ ਆਪਣੇ ਆਲੇ ਦੁਆਲੇ ਨੂੰ ਠੀਕ ਕਰ ਲੈਣ, ਜਿਹੜੇ ਉਹਨਾਂ ਦੇ ਸੋ ਕਾਲਡ ਸਲਾਹਕਾਰ ਨੇ। ਕਿ ਹੌਲੀ ਹੌਲੀ ਜਿਵੇਂ ਹੁੰਦਾ ਨਾ ਕਿ ਇੱਕ ਨੀਂਹ ਜਿਹੜੀ ਉਹ ਕਮਜ਼ੋਰ ਹੁੰਦੀ ਜਾਵੇ, ਕਮਜ਼ੋਰ ਹੁੰਦੀ ਜਾਵੇ, ਤਾਂ ਉਹਦੇ ਉੱਤੇ ਜਿਹੜਾ ਉਸਾਰਿਆ ਹੋਇਆ ਮਹਿਲ ਜਿੰਨਾ ਮਰਜ਼ੀ ਮਜ਼ਬੂਤ ਹੋਵੇ, ਉਹ ਵੀ ਥੱਲੇ ਧੱਸ ਜਾਂਦਾ। ਅੱਜ ਸਾਡੇ ਉਹ ਹਾਲਾਤ ਨੇ, ਹੌਲੀ ਹੌਲੀ ਵੋਟ ਬੈਂਕ ਜਿਹੜਾ ਖਿਸਕਦਾ ਜਾ ਰਿਹਾ। ਜਿਹੜਾ ਇੱਕ ਵਾਰ ਆਮ ਆਦਮੀ ਪਾਰਟੀ ਵੱਲ ਚਲਾ ਗਿਆ, ਕਾਂਗਰਸ ਵੱਲ ਚਲਾ ਗਿਆ, ਬੀਜੇਪੀ ਵੱਲ ਚਲਾ ਗਿਆ, ਉਹ ਹੀ ਨਹੀਂ ਮੁੜਦਾ। ਤੇ ਇੱਥੇ ਤਾਂ ਤਿੰਨ ਤਿੰਨ ਚਾਰ ਚਾਰ ਵਾਰੀ ਬੁਰੀ ਬੁਰੀ ਹਾਰ ਹੋ ਰਹੀ ਹੈ।
ਲੁਧਿਆਣਾ ਪੱਛਮੀ ਦੇ ਜੋ ਜਿਮਨੀ ਚੋਣ ਦੇ ਨਤੀਜੇ ਆਏ ਨੇ, ਤਾਂ ਉਹਨਾਂ ਨਤੀਜਿਆਂ ਨੇ ਇੱਕ ਵਾਰ ਫਿਰ ਚਰਚਾ ਛੇੜ ਦਿੱਤੀ ਹੈ ਕਿ ਅਕਾਲੀ ਦਲ ਦੀ ਜੋ ਕਰਾਰੀ ਹਾਰ ਹੋਈ ਆ ਲੋਕ ਸਭਾ ਚੋਣਾਂ ਤੋਂ ਬਾਅਦ, ਇੱਕ ਵਾਰ ਫਿਰ ਜ਼ਮਾਨਤ ਜ਼ਬਤ ਹੋਈ ਆ, ਉਸ ਦਾ ਕਾਰਨ ਆ ਜਿਹੜੇ 2 ਦਸੰਬਰ ਦੇ ਹੁਕਮਨਾਮੇ ਸੀ, ਉਹਨਾਂ ਤੋਂ ਭਗੌੜਾ ਹੋਣਾ ਹੀ ਇਹ ਕਰਾਰੀ ਹਾਰ ਦਾ ਹਿੱਸਾ ਏ। ਗਲਤੀਆਂ ਤੇ ਗਲਤੀਆਂ ਹੋ ਰਹੀਆਂ ਨੇ, ਭਾਵੇਂ ਕਿ ਕਈ ਲੀਡਰ ਬੀਜੇਪੀ ਨੂੰ ਛੱਡ ਕੇ ਅਕਾਲੀ ਦਲ ਦੇ ਵਿੱਚ ਵੀ ਆਏ, ਚਾਹੇ ਸੋਹਣ ਸਿੰਘ ਠੰਡਲ ਦੀ ਗੱਲ ਕਰ ਲਈਏ, ਜੋਸ਼ੀ ਨੇ ਜਿਹੜੇ ਲੀਡਰ ਬੀਜੇਪੀ ਦੇ ਅੰਮ੍ਰਿਤਸਰ ਦੇ ਉਹ ਪਹੁੰਚੇ, ਤਾਂ ਦੂਜੇ ਪਾਸੇ ਸਿਕੰਦਰ ਸਿੰਘ ਮਲੂਕਾ ਦੇ ਵੱਲੋਂ ਵਾਪਸੀ ਕੀਤੀ ਗਈ, ਪਰ ਉਸ ਦਾ ਵੀ ਕੋਈ ਅਸਰ ਆ ਜਿਹੜਾ ਉਹ ਇਸ ਚੋਣ ਦੇ ਉੱਤੇ ਨਜ਼ਰ ਨਹੀਂ ਆਇਆ। ਤੇ ਹੁਣ ਜਦੋਂ ਸਿਧਾਂਤਾਂ ਤੋਂ ਥਿੜਕ ਗਏ, ਉਹੀ ਕਾਰਨ ਆ ਵੋਟ ਬੈਂਕ ਹੌਲੀ ਹੌਲੀ ਖਿਸਕ ਰਿਹਾ। ਪਰ ਦੂਜੇ ਪਾਸੇ ਅਕਾਲੀ ਦਲ ਦੇ ਲੀਡਰ ਦਾਅਵਾ ਕਰਦੇ ਨੇ ਕਿ ਸਾਡਾ ਵੋਟ ਬੈਂਕ ਵਧਿਆ, ਗਦਾਰਾਂ ਦੇ ਜਾਣ ਤੋਂ ਬਾਅਦ ਜਿਹੜੇ ਲੀਡਰ ਗਏ ਨੇ ਸਾਡੇ 'ਚ, ਸਾਡਾ ਵੋਟ ਬੈਂਕ ਹੌਲੀ ਹੌਲੀ ਵੱਧ ਰਿਹਾ। ਸਾਡੇ ਨਾਲ ਟਕਸਾਲੀ ਲੀਡਰ ਤੇ All India Sikh Student Federation ਦੇ ਸਾਬਕਾ ਪ੍ਰਧਾਨ ਸਰਦਾਰ karnail singh peer mohammad ਸਾਡੇ ਨਾਲ ਨੇ। ਗੱਲਬਾਤ ਕਰਾਂਗੇ ਕਿ ਆਖਰਕਾਰ ਕਿਉਂ ਨਹੀਂ ਆਪਣੀਆਂ ਗਲਤੀਆਂ ਤੋਂ ਕੋਈ ਨਾ ਕੋਈ ਜਿਹੜਾ ਪੜਚੋਲ ਕੀਤਾ ਜਾਂਦਾ, ਕਿਉਂ ਨਹੀਂ ਸੁਧਾਰ ਕੀਤਾ ਜਾਂਦਾ ਇਹਨਾਂ ਲੀਡਰਾਂ ਦੇ ਵੱਲੋਂ। ਬਹੁਤ ਬਹੁਤ ਸਵਾਗਤ ਹੈ ਜੀ ਰੋਜ਼ਾਨਾ।
ਧੰਨਵਾਦ ਜੀ, ਧੰਨਵਾਦ।
ਕਿਸ ਤਰੀਕੇ ਨਾਲ ਦੇਖਦੇ ਹੋ, ਕੱਲ ਲੁਧਿਆਣਾ ਪੱਛਮੀ ਦੇ ਚੋਣ ਨਤੀਜੇ ਆਏ, ਅਕਾਲੀ ਦਲ ਦੀ ਫਿਰ ਜ਼ਮਾਨਤ ਜ਼ਬਤ ਹੋਈ ਗਈ ਆ, ਤੇ ਕਿਸ ਤਰੀਕੇ ਨਾਲ ਦੇਖਦੇ ਹੋ ਇਹਨਾਂ ਨਤੀਜਿਆਂ?
ShiromaniAkaliDal ਨਾਲ ਸੰਬੰਧ ਰੱਖਣ ਵਾਲੇ, ShiromaniAkaliDal ਨਾਲ ਪਿਆਰ ਰੱਖਣ ਵਾਲੇ ਔਰ ਪੰਥ ਤੇ ਪੰਜਾਬ ਦੇ ਭਲੇ ਵਾਸਤੇ ਜਿੰਨੇ ਵੀ ਲੋਕ ਨੇ, ਉਹ ਕੱਲ੍ਹ ਬਹੁਤ ਹੀ ਪਰੇਸ਼ਾਨ ਹੋਏ ਕੱਲ੍ਹ ਦੇ ਰਿਜ਼ਲਟ ਦੇਖ ਕੇ, ਕਿਉਂਕਿ ਖੇਤਰ ਦੀ ਪਾਰਟੀ ShiromaniAkaliDal, ਜਿਹਦਾ 105 ਸਾਲਾ ਪੁਰਾਣਾ ਇਤਿਹਾਸ, ਜਿਹਨੇ ਇੱਥੇ ਵਾਰ-ਵਾਰ ਰਾਜ ਕੀਤਾ, ਔਰ ਉਹ ਪਾਰਟੀ ਅੱਜ ਇੰਨੀ ਮਾੜੇ ਹਾਲਾਤਾਂ ਦੇ ਵਿੱਚ ਚਲੀ ਗਈ ਕਿ ਤੁਸੀਂ ਦੇਖੋ ਕਿ ਜ਼ਮਾਨਤ ਜ਼ਬਤ ਵੀ ਹੋ ਗਈ, ਜ਼ਮਾਨਤ ਵੀ ਨਹੀਂ ਬਚਾ ਸਕੀ। ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਬੇਹੱਦ ਸ਼ਰਮਨਾਕ, ਬੇਹੱਦ ਆਤਮ ਪੜਚੋਲ ਕਰਨ ਵਾਲਾ ਸਮਾਂ ਹੈ ਕਿ ਜਦੋਂ ਅਸੀਂ ਇਹ ਮਹਿਸੂਸ ਕਰੀਏ ਕਿ ਅਸੀਂ ਖੜ੍ਹੇ ਕਿੱਥੇ ਹਾਂ। ShiromaniAkaliDal ਸਾਡੀ ਜਮਾਤ ਹੈ। ਅਸੀਂ ਲੀਡਰਸ਼ਿਪ ਨੂੰ ਛੱਡਿਆ ਪਰ ShiromaniAkaliDal ਨੂੰ ਨਹੀਂ ਛੱਡਿਆ। ShiromaniAkaliDal ਦਾ ਜੇ ਚੜ੍ਹਦੀ ਕਲਾ ਹੈ ਤੇ ਸਾਡੀ ਚੜ੍ਹਦੀ ਕਲਾ, ਪੰਥ ਦੀ ਚੜ੍ਹਦੀ ਕਲਾ, ਪੰਜਾਬ ਦੀ ਚੜ੍ਹਦੀ ਕਲਾ। ਤੇ ਜੇ ShiromaniAkaliDal ਢਹਿੰਦੀ ਕਲਾ ਦੇ ਵਿੱਚ ਜਾਂਦਾ ਤਾਂ ਇਹ ਸੋਚਣ ਤੇ ਵਿਚਾਰਨ ਲਈ ਮਜਬੂਰ ਹੋ ਜਾਈਦਾ ਕਿ ਸਾਡੇ ਖੇਤਰ ਦੇ ਵਿੱਚ ਜਿਹੜੀਆਂ ਸਾਡੀਆਂ ਸਮੱਸਿਆਵਾਂ ਨੇ, ਸਾਡੇ ਮਸਲੇ ਨੇ, ਕੌਮੀ ਮਸਲੇ ਨੇ, ਪੰਜਾਬ ਦੇ ਮਸਲੇ ਨੇ, ਅਸੀਂ ਉਹਨਾਂ ਨੂੰ ਕਿਵੇਂ ਸੁਲਝਾਵਾਂਗੇ? ਕਿਉਂਕਿ ਤਿੰਨੇ ਪਾਰਟੀਆਂ, ਬੀਜੇਪੀ, ਕਾਂਗਰਸ ਤੇ ਆਮ ਆਦਮੀ ਪਾਰਟੀ, ਤਿੰਨੇ ਸੈਂਟਰ ਦੀਆਂ ਪਾਰਟੀਆਂ ਨੇ, ਨੈਸ਼ਨਲ ਪਾਰਟੀਆਂ ਨੇ। ਉਹਨਾਂ ਦਾ ਹਿਡਨ ਏਜੰਡਾ ਜਿਹੜਾ ਹੈ ਉਹ ਅਲੱਗ ਨਹੀਂ ਹੈਗਾ, ਉਹਨਾਂ ਦਾ ਇੱਕੋ ਤਰ੍ਹਾਂ ਦਾ ਹੈ, ਕਿਉਂਕਿ ਉਹਨਾਂ ਨੇ ਜਦੋਂ ਪੰਜਾਬ ਬਾਰੇ ਸੋਚਣਾ ਤੇ ਨਾਲ ਹਰਿਆਣੇ ਬਾਰੇ ਵੀ ਸੋਚਣਾ, ਹਿਮਾਚਲ ਬਾਰੇ ਵੀ ਸੋਚਣਾ, ਰਾਜਸਥਾਨ ਬਾਰੇ ਵੀ ਸੋਚਣਾ, ਜੰਮੂ ਕਸ਼ਮੀਰ ਬਾਰੇ ਵੀ ਸੋਚਣਾ। ਤਾਂ ਇੱਥੇ ਇੱਕੋ ਇੱਕ ਪਾਰਟੀ ShiromaniAkaliDal, ਜਿਹਨੇ ਸਭ ਤੋਂ ਪਹਿਲਾਂ ਪੰਥ ਤੇ ਪੰਜਾਬ ਬਾਰੇ ਸੋਚਣਾ, ਫਿਰ ਦੇਸ਼ ਦੇ ਪ੍ਰਤੀ ਤਾਂ ਸਾਡੀ ਸਮਰਪਿਤ ਭਾਵਨਾ ਹਮੇਸ਼ਾ ਰਹੀ ਹੈ, ਕਿਉਂਕਿ ਇਸ ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਧ ਕੁਰਬਾਨੀਆਂ ਸਿੱਖ ਕੌਮ ਨੇ ਕੀਤੀਆਂ, ਪੰਜਾਬੀਆਂ ਨੇ ਕੀਤੀਆਂ। ਲੇਕਿਨ ਅਸੀਂ ਆਪਣੇ ਉਸ ਮੂਲ ਸਿਧਾਂਤ ਤੋਂ ਇੰਨਾ ਕੁ ਥਿੜਕ ਰਹੇ ਹਾਂ। ਤੁਸੀਂ ਸ਼ੁਰੂਆਤ ਦੇ ਵਿੱਚ ਜਿਹੜੀ ਗੱਲ ਕੀਤੀ ਹੈ, ਮੈਂ ਉਸ ਦੇ ਨਾਲ ਮੁਤਫਿਕ ਹਾਂ ਕਿ ਹੌਲੀ ਹੌਲੀ ਜਿਵੇਂ ਹੁੰਦਾ ਨਾ ਕਿ ਇੱਕ ਨੀਂਹ ਜਿਹੜੀ ਉਹ ਕਮਜ਼ੋਰ ਹੁੰਦੀ ਜਾਵੇ, ਕਮਜ਼ੋਰ ਹੁੰਦੀ ਜਾਵੇ, ਤਾਂ ਉਹਦੇ ਉੱਤੇ ਜਿਹੜਾ ਉਸਾਰਿਆ ਹੋਇਆ ਮਹਿਲ ਜਿੰਨਾ ਮਰਜ਼ੀ ਮਜ਼ਬੂਤ ਹੋਵੇ, ਉਹ ਵੀ ਥੱਲੇ ਧੱਸ ਜਾਂਦਾ। ਅੱਜ ਸਾਡੇ ਉਹ ਹਾਲਾਤ ਨੇ, ਹੌਲੀ ਹੌਲੀ ਵੋਟ ਬੈਂਕ ਜਿਹੜਾ ਖਿਸਕਦਾ ਜਾ ਰਿਹਾ। ਜਿਹੜਾ ਇੱਕ ਵਾਰ ਆਮ ਆਦਮੀ ਪਾਰਟੀ ਵੱਲ ਚਲਾ ਗਿਆ, ਕਾਂਗਰਸ ਵੱਲ ਚਲਾ ਗਿਆ, ਬੀਜੇਪੀ ਵੱਲ ਚਲਾ ਗਿਆ, ਉਹ ਹੀ ਨਹੀਂ ਮੁੜਦਾ। ਤੇ ਇੱਥੇ ਤਾਂ ਤਿੰਨ ਤਿੰਨ ਚਾਰ ਚਾਰ ਵਾਰੀ ਬੁਰੀ ਬੁਰੀ ਹਾਰ ਹੋ ਰਹੀ ਹੈ, ਔਰ ਉਸ ਹਾਰ ਤੋਂ ਬਾਅਦ ਸਾਡੀ ਨਿਕੰਮੀ ਲੀਡਰਸ਼ਿਪ ਕੁਝ ਵੀ ਸੋਚਣ ਲਈ ਤਿਆਰ ਨਹੀਂ, ਔਰ ਸਗੋਂ ਮਨ ਦੇ ਇੱਕ ਵਿੱਚ ਹੋਰ ਤਰ੍ਹਾਂ ਦੀਆਂ ਸਟੋਰੀਆਂ ਤਿਆਰ ਕਰਕੇ ਮਨ ਨੂੰ ਠੁੰਮਣਾ ਦੇਣ ਲਈ ਕਿ ਇੰਜ ਨਹੀਂ ਤੇ ਇੰਜ ਹੋ ਜਾਂਦਾ।
ਇੰਜ ਹੋ ਜਾਣਾ ਸੀ। ਇਹ ਜਿਹੜੀਆਂ ਗੱਲਾਂ ਨੇ, ਇਹ ਹੁਣ ਕੋਈ ਮਾਇਨੇ ਨਹੀਂ ਰੱਖਦੀਆਂ। ਅਜੇ ਵੀ ਬੜੀ ਸਿਆਣਪ ਦੇ ਨਾਲ ਸੂਝਵਾਨ ਬਣ ਕੇ ਆਤਮ ਚਿੰਤਨ ਕਰਨ ਦੀ ਲੋੜ ਹੈ। ਮਨ ਨੀਵਾਂ ਮੱਤ ਉੱਚੀ ਰੱਖ ਕੇ, ਪੰਥ ਤੇ ਪੰਜਾਬ ਨੂੰ ਮੁੱਖ ਰੱਖ ਕੇ ਫੈਸਲੇ ਲੈਣ ਦੀ ਲੋੜ ਹੈ, ਨਾ ਕਿ ਨਿੱਜ ਨੂੰ ਮੁੱਖ ਰੱਖ ਕੇ। ਨਿੱਜ ਨੇ ਸਾਨੂੰ ਇੱਥੇ ਤੱਕ ਪਹੁੰਚਾ ਦਿੱਤਾ।
ਬਿਲਕੁਲ, ਇਸ ਤਰੀਕੇ ਦੇ ਨਾਲ ਜਦੋਂ ਕੱਲ ਕਾਂਗਰਸ ਦੇ ਲੀਡਰ ਭਾਰਤ ਭੂਸ਼ਣ ਆਸੂ ਦੀ ਹਾਰ ਹੋਈ, ਕਾਰਜਕਾਰੀ ਪ੍ਰਧਾਨ ਦੇ ਉਦੋਂ ਉਹਨਾਂ ਤੁਰੰਤ ਅਸਤੀਫਾ ਦਿੱਤਾ, ਨਾਲੇ ਜ਼ਿੰਮੇਵਾਰੀ ਵੀ ਲੈ ਲਈ। ਪਰ ਇਧਰ ਅਕਾਲੀ ਦਲ ਦੇ ਪ੍ਰਧਾਨ ਦਾ ਕੋਈ ਬਿਆਨ ਨਹੀਂ ਆਉਂਦਾ, ਫਿਰ ਜ਼ਿੰਮੇਵਾਰੀ ਉਹਨਾਂ ਨੂੰ ਲੈਣੀ ਚਾਹੀਦੀ ਕਿ ਅਸਤੀਫਾ ਦੇਣਾ ਚਾਹੀਦਾ, ਤੁਸੀਂ ਮੰਨਦੇ ਹੋ? ਕਿਉਂਕਿ ਪ੍ਰਧਾਨ ਬਣਨ ਤੋਂ ਬਾਅਦ ਪਹਿਲੀ ਕਰਾਰੀ ਹਾਰ, ਜ਼ਮਾਨਤ ਜ਼ਬਤ ਹੋ ਜਾਣੀ ਜਿਮਨੀ ਚੋਣ ਦੇ ਵਿੱਚ।
ਦੇਖੋ, ਵਾਰ-ਵਾਰ ਸਰਦਾਰ sukhbir singh badal ਕਹਿੰਦੇ ਆ ਕਿ ਮੈਂ ਕੋਰ ਕਮੇਟੀ ਦੇ ਵਿੱਚ ਅਲੱਗ-ਅਲੱਗ ਪਲੇਟਫਾਰਮ ਦੇ ਉੱਤੇ ਮੈਂ ਕਿਹਾ ਕਿ ਮੈਂ ਪਿੱਛੇ ਹਟਣ ਲਈ ਤਿਆਰ ਹਾਂ, ਪਰ ਮੈਨੂੰ ਪਿੱਛੇ ਹਟਣ ਨਹੀਂ ਦੇ ਰਹੇ। ਜਿਹੜੇ ਪਿੱਛੇ ਉਹਨਾਂ ਨੂੰ ਹਟਣ ਨਹੀਂ ਦੇ ਰਹੇ, ਅਸਲ ਦੇ ਵਿੱਚ ਉਹ ਪਾਰਟੀ ਨੂੰ ਪਿੱਛੇ ਕਰ ਰਹੇ ਨੇ। ਉਹ ਸੁਖਬੀਰ ਸਿੰਘ ਬਾਦਲ ਪ੍ਰਤੀ ਠੀਕ ਹੈ, ਉਹਨਾਂ ਦੀ ਆਪਣੀ ਸਮਰਪਿਤ ਭਾਵਨਾ ਹੋਵੇਗੀ, ਵਿਅਕਤੀ ਵਿਸ਼ੇਸ਼ ਲਈ ਪਰਿਵਾਰਾਂ ਦੇ ਵਿੱਚ ਇੱਕ ਗੱਲ ਚੱਲ ਸਕਦੀ ਹੈ, ਲੇਕਿਨ ਪਰਿਵਾਰ ਦਾ ਮੁਖੀ ਵੀ ਜੇ ਕੋਈ ਗਲਤੀ ਵਾਰ-ਵਾਰ ਕਰੇ ਤਾਂ ਚਾਹੇ ਉਹ ਸਾਡਾ ਬਜ਼ੁਰਗ ਵੀ ਹੋਵੇ ਤੇ ਅਸੀਂ ਉਹਨੂੰ ਵੀ ਕਹਿ ਦਿੰਦੇ ਹਾਂ ਕਿ ਬਾਪੂ ਤੂੰ ਆਪਣਾ ਸੁਧਾਰ ਕਰ। ਤੇ ਇਹ ਤਾਂ ਸਾਡੇ ਹਮ ਸਫਰ ਨੇ, ਸਾਡੇ ਹਮ ਜਮਾਤੀ ਕਹਿ ਲੈਂਦੇ ਹਾਂ, ਜਿਹੜੇ ਜਿੰਨੇ ਵੀ ਉਹਨਾਂ ਦੇ ਨਾਲ ਵਿਚਰਦੇ ਆ ਰਹੇ ਆ, ਉਹਨਾਂ ਤੋਂ ਬਹੁਤ ਸਾਰੇ ਬਜ਼ੁਰਗ ਨੇ, ਬਹੁਤ ਸਾਰੇ ਉਹਨਾਂ ਦੇ ਫਰੈਂਡਸ ਦੇ ਰੂਪ ਦੇ ਵਿੱਚ ਉਹਨਾਂ ਦੇ ਨਾਲ ਚੱਲਦੇ ਨੇ, ਤਾਂ ਉਹਨਾਂ ਦਾ ਫਰਜ਼ ਬਣਦਾ ਕਿ ਘੱਟੋ ਘੱਟ ਉਹਨਾਂ ਨੂੰ ਦੱਸਣ ਤਾਂ ਸਹੀ ਕਿ ਸਾਡੇ ਨਾਲ ਹੋ ਕੀ ਰਿਹਾ। ਤੁਸੀਂ ਦੇਖੋ ਕਿ ਜਿਹੜੀ ਭੀੜ ਇਹਨਾਂ ਨੇ ਜਟਾਈ ਉੱਥੇ, ਜਿੱਡੇ ਜਿੱਡੇ ਮਾਰਚ ਕੱਢੇ, ਮਾਰਚ ਤੁਸੀਂ ਵੀ ਦੇਖੇ ਹੋਗੇ, ਭੀੜਾਂ ਦੇਖੀਆਂ ਹੋਣਗੀਆਂ, ਜੇ ਉਨੀਆਂ ਹੀ ਵੋਟਾਂ ਪੈ ਜਾਂਦੀਆਂ ਤੇ ਤਾਂ ਵੀ ਜ਼ਮਾਨਤ ਬਚ ਸਕਦੀ ਸੀ। ਪਰ ਉਹ ਸਰ ਹਾਂ ਬਿਲਕੁਲ, ਵੇਖੋ ਕੀ ਹੁੰਦਾ ਕਿ ਹਰ ਬੰਦੇ ਦੀ ਕੋਸ਼ਿਸ਼ ਹੁੰਦੀ ਕਿ ਸ਼ਾਇਦ ਇਸ ਵਾਰ ਕੁਝ ਹੋ ਜਾਵੇ, ਕਿਉਂਕਿ ਕਿ ਜਚਾਇਆ ਜਾਂਦਾ ਕਿ ਕੋਈ ਗੱਲ ਨਹੀਂ, ਹੁਣ ਆਪਾਂ ਜੇ ਹੁਣ ਹੱਲਾ ਮਾਰਾਂਗੇ ਤੇ ਸ਼ਾਇਦ ਕੁਝ ਤਬਦੀਲੀ ਆ ਜਾਏਗੀ।
ਬਾਹਰੋਂ ਬਾਹਰ ਨਹੀਂ ਬੰਦੇ ਸੀ।
ਇਹ ਤਾਂ ਜਿਹੜੀ ਨਵੀਂ ਪ੍ਰਧਾਨਗੀ ਤੋਂ ਬਾਅਦ ਪਹਿਲਾ ਜਿਹੜਾ ਨਤੀਜਾ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਬਲਾਕ ਸਮਿਤੀ ਦੀਆਂ ਚੋਣਾਂ ਹੋਣੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣੀਆਂ। ਇਸੇ ਸਮੇਂ ਦਰਮਿਆਨ ਹੋਰ ਕੋਈ ਜਿਮਨੀ ਚੋਣ ਵੀ ਆ ਸਕਦੀ ਹੈ, ਚਾਹੇ ਉਹ ਪਾਰਲੀਮੈਂਟ ਦੀ ਆਵੇ, ਚਾਹੇ ਉਹ ਅਸੈਂਬਲੀ ਦੀ ਆਵੇ। ਤਾਂ ਇਹ ਆਪਣੇ ਆਪ ਵਿੱਚ ਸਭ ਤੋਂ ਵੱਡਾ ਸਵਾਲ ਕਿ ਕਿੰਨੇ ਕੁ ਟੈਸਟ ਕਰਾਂਗੇ, ਕਿੰਨੀ ਵਾਰ ਇਸ ਤਰ੍ਹਾਂ ਦੀ ਐਕਸਰਸਾਈਜ਼ ਕਰਾਂਗੇ। ਕਿਉਂਕਿ ਜੇ ਤੁਸੀਂ ਦੇਖ ਲਓ, ਉਹ 2017 ਤੋਂ ਲੈ ਕੇ ਅੱਜ ਤੱਕ 10 ਹਾਰਾਂ ਹੋ ਚੁੱਕੀਆਂ ਨੇ, ਚਾਹੇ ਉਹ ਲੋਕ ਸਭਾ ਦੇ ਵਿੱਚ ਹੋਣ, ਚਾਹੇ ਉਹ ਵਿਧਾਨ ਸਭਾ ਦੇ ਵਿੱਚ ਹੋਣ। ਤਿੰਨ ਵਾਰ ਤਾਂ ਵੱਡੀਆਂ ਹਾਰਾਂ ਹੋ ਗਈਆਂ, 2017 ਦੇ ਵਿੱਚ ਹੋ ਗਈ, ਫਿਰ 2022 ਦੇ ਵਿੱਚ ਹੋ ਗਈ, ਫਿਰ 2024 ਦੇ ਵਿੱਚ ਹੋ ਗਈ, ਉਸ ਤੋਂ ਪਹਿਲਾਂ 2019 ਦੇ ਵਿੱਚ ਹੋਈ ਹੈ। ਤੇ ਇਸ ਸਮੇਂ ਦਰਮਿਆਨ ਜਿੰਨੀਆਂ ਜਿਮਨੀ ਚੋਣਾਂ ਹੋਈਆਂ, ਉਹਨਾਂ ਦੇ ਵਿੱਚ ਬੁਰੀ ਤਰ੍ਹਾਂ ਹਾਰ ਹੋ ਗਈ।
ਔਰ ਜਲੰਧਰ ਦੇ ਵਿੱਚ ਤਾਂ ਕਮਾਲ ਹੀ ਕਰਤੀ ਕਿ ਆਪਣੇ ਉਮੀਦਵਾਰ ਨੂੰ ਛੱਡ ਕੇ ਅਸੀਂ ਭੱਜ ਗਏ ਤੇ ਅਸੀਂ ਦੂਸਰੇ ਉਮੀਦਵਾਰ ਨੂੰ ਜਦੋਂ ਕਿਹਾ ਕਿ ਹਾਥੀ ਦੇ ਉੱਤੇ ਮੋਹਰਾਂ ਲਾਓ, ਤਾਂ ਉਹਨਾਂ ਦਾ ਵੀ ਬੇੜਾ ਗਰਕ ਕਰਤਾ। ਉਹਨਾਂ ਨੂੰ ਉਂਝ ਸ਼ਾਇਦ ਕੋਈ 2-4 ਹਜ਼ਾਰ ਵੋਟ ਪੈ ਜਾਣੀ ਸੀ, ਉਹਨਾਂ ਨੂੰ 1000 ਵੋਟ ਪਈ। ਸੋ ਇਹ ਆਪਣੇ ਆਪ ਦੇ ਵਿੱਚ ਇਹ ਹੈ ਕਿ ਪਰਛਾਵਾਂ ਵੀ ਇਸ ਵਾਰ ਸਾਡਾ ਜਿਹੜਾ ਹੈ, ਉਹ ਜਿੱਥੇ ਜਿੱਥੇ ਪੈ ਰਿਹਾ, ਉੱਥੇ ਉੱਥੇ ਭਸਮ ਹੋ ਰਿਹਾ ਸਾਰਾ ਕੁਝ।
ਮੈਂ ਹੁਣੇ ਬਿਆਨ ਸੁਣ ਰਿਹਾ ਸੀ ਅਕਾਲੀ ਦਲ ਦੇ ਲੀਡਰ ਅਰਸ਼ਦੀਪ ਕਲੇਰ ਦਾ। ਉਹ ਕਹਿੰਦੇ ਕਿ ਗਦਾਰਾਂ ਦੇ ਜਾਣ ਤੋਂ ਬਾਅਦ ਉਹ ਪੰਥਕ ਲਹਿਰ ਦੇ ਸਾਰੇ ਲੀਡਰ ਜਿਹੜੇ ਬੋਲਦੇ ਨੇ, ਜਿਹੜੇ ਦੱਸਦੇ ਨੇ ਕਿ ਭਾਈ ਤੁਸੀਂ ਸਿਧਾਂਤ ਤੋਂ ਥਿੜਕ ਗਏ, ਉਹ ਕਹਿੰਦੇ ਕਿ ਸਾਡਾ ਵੋਟ ਬੈਂਕ ਵਧਿਆ ਏ।
ਉਹ ਨੌਜਵਾਨ ਹੈ ਕਲੇਰ ਸਾਹਿਬ, ਉਹਨੂੰ ਅਜੇ ਚਾਅ ਹੈ ਰਾਜਨੀਤੀ ਦਾ, ਹੋਣਾ ਵੀ ਚਾਹੀਦਾ, ਲੇਕਿਨ ਜਦੋਂ ਸਾਡੀ ਉਮਰ ਤੱਕ ਪਹੁੰਚਣਗੇ ਤਾਂ ਪੱਲੇ ਕੁਝ ਵੀ ਨਹੀਂ ਪੈਣਾ, ਤਾਂ ਫਿਰ ਉਹ ਵੀ ਸੋਚਣਗੇ। ਅਸੀਂ ਵੀ ਇਹ ਜਿਹੀ ਗੱਲ ਕਹਿੰਦੇ ਹਾਂ ਕਿ ਠੀਕ ਹੈ, ਚੱਲੀ ਜਾਂਦਾ। ਸਾਡੇ ਸਮੇਂ ਤਾਂ ਫਿਰ ਵੀ ਸਰਕਾਰਾਂ ਬਣਦੀਆਂ ਰਹੀਆਂ, ਉਹ ਤਾਂ ਹਾਰ ਹੀ ਹਾਰ ਦੇਖ ਰਹੇ ਨੇ ਨਾ, ਇੱਕ ਫਿਊਲ ਐਕਸਰਸਾਈਜ਼ ਦੇ ਵਿੱਚ ਉਹ ਜੁਟੇ ਹੋਏ ਨੇ। ਸੋ ਜੇ ਹੁਣ ਪਾਰਟੀ ਦਾ ਕੋਈ ਬੁਲਾਰਾ ਹੈ ਤਾਂ ਉਹ ਤਾਂ ਇਹ ਡਿਫੈਂਡ ਕਰੇਗਾ ਹੀ ਨਾ ਪਾਰਟੀ ਨੂੰ, ਉਹ ਤਾਂ ਕਹੇਗਾ ਹੀ ਨਾ ਕਿ ਅਸੀਂ ਗਰੋ ਕਰ ਰਹੇ ਹਾਂ। ਕੱਲ ਇੱਕ ਹੋਰ ਸਾਡੇ ਬੜੇ ਹੈਗੇ ਨੇ ਪਿਆਰ ਵਾਲੇ ਸੱਜਣ, ਉਹ ਕਹਿੰਦੇ ਜੀ ਸਾਡਾ ਵੋਟ ਪ੍ਰਤੀਸ਼ਤ ਵੱਧ ਗਿਆ। ਮੈਨੂੰ ਇਹ ਨਹੀਂ ਸਮਝ ਆਈ ਕਿ ਵੋਟ ਪ੍ਰਤੀਸ਼ਤ ਕਿਵੇਂ ਵੱਧ ਗਿਆ, ਕਿ 8203 ਵੋਟਾਂ ਅਸੀਂ ਲੈ ਰਹੇ ਹਾਂ। ਹਾਂਜੀ, ਜ਼ਮਾਨਤ ਸਾਡੀ ਜ਼ਬਤ ਹੋ ਰਹੀ ਹੈ। ਹਾਂਜੀ, ਤੇ ਅਸੀਂ ਕਿਹੜੀਆਂ ਗਿਣਤੀਆਂ ਮਿੱਤੀਆਂ 'ਚ ਪਏ ਹੋਏ ਹਾਂ?
ਉਹ 22 ਚ 10,000 ਪਈ ਸੀ, ਹੁਣ 82 ਪਈ ਹੈ।
ਹਾਂ, ਤੁਸੀਂ ਦੇਖੋ ਕਿ 2022 ਦੇ ਵਿੱਚ 10,000 ਵੋਟ ਪੈਂਦੀ ਹੈ, ਮਹੇਸ਼ਿੰਦਰ ਸਿੰਘ ਗਰੇਵਾਲ ਖੜਦੇ ਆ, ਤੇ ਆਪਾਂ ਤਾਂ ਉੱਥੋਂ ਵੀ ਥੱਲੇ ਆ ਗਏ। ਹਾਲਾਂਕਿ ਕਿਹਾ ਜਾਂਦਾ ਹੈ ਕਿ ਮੈਂ ਤਾਂ ਉਹਨਾਂ ਨੂੰ ਬਹੁਤਾ ਮਿਲਿਆ ਨਹੀਂ, ਜਿਹੜੇ ਉਹ ਘੁੰਮਣ ਸਾਹਿਬ ਨੇ, ਜਿਹੜੇ ਉੱਥੇ ਕੈਂਡੀਡੇਟ, ਕਿ ਉਹ ਇੱਕ ਚੰਗੇ ਕਿਰਦਾਰ ਵਾਲੇ ਬੰਦੇ ਸੀ, ਕਿ ਉਹਨਾਂ ਦਾ ਰੈਪੂਟੇਸ਼ਨ ਅੱਛਾ ਸੀ, ਲੇਕਿਨ ਫਿਰ ਵੀ ਨਹੀਂ ਗੱਲ ਬਣੀ।
ਆਪਾਂ ਉਹੀ ਗੱਲ ਦਾ ਜ਼ਿਕਰ ਹੋ ਰਿਹਾ, ਕਹਿੰਦੇ ਪਾਰਟੀ ਦੀ ਵੋਟ ਤਾਂ ਪਈਓ ਨਹੀਂ, ਉਹ ਤਾਂ ਉਹਦਾ ਆਪਦਾ ਰਸੂਖ ਸੀ, ਚਰਚਾ ਚੱਲ।
ਚਲੋ, ਮੈਂ ਉਹੀ ਗੱਲ ਕਹਿ ਰਿਹਾ ਕਿ ਦੇਖੋ ਕੀ ਹੁੰਦਾ ਹੈ ਕਿ ਪਾਰਟੀ ਹੀ ਸਾਨੂੰ ਅੱਗੇ ਲੈ ਕੇ ਜਾਂਦੀ ਹੈ। ਪਾਰਟੀ ਦੇ ਵਿੱਚ ਬਹੁਤ ਵੱਡੇ ਨੁਕਸਾਨ ਝੱਲਣੇ ਪੈਂਦੇ, ਉਹ ਇੱਕ ਅਲੱਗ ਪਹਿਲੂ ਹੈ, ਲੇਕਿਨ ਇੱਥੇ ਨੀਅਤ ਤੇ ਨੀਤੀ ਦੇ ਵਿੱਚ ਫਰਕ ਆ ਚੁੱਕਾ। 2 ਦਸੰਬਰ 2024 ਨੂੰ ਜਦੋਂ ਹੁਕਮਨਾਮਾ ਆਇਆ ਪੰਜ ਸਿੰਘ ਸਾਹਿਬਾਨ ਵੱਲੋਂ, ਤਾਂ ਦੁਨੀਆ ਨੇ ਵੇਖਿਆ ਕਿ ਅਕਾਲੀ ਲੀਡਰਸ਼ਿਪ ਸਿਰ ਨਿਵਾ ਕੇ, ਨਿੰਮੋ ਝੂਣੀ ਹੋ ਕੇ ਹਰ ਹੁਕਮ ਨੂੰ ਪ੍ਰਵਾਨ ਕਰ ਰਹੀ ਹੈ ਔਰ ਆਪਣੀਆਂ ਗਲਤੀਆਂ ਸਿਰ ਮੱਥੇ ਪ੍ਰਵਾਨ ਕਰ ਰਹੀ ਹੈ। ਔਰ ਜਿਵੇਂ ਹੀ ਉੱਥੋਂ ਬਾਹਰ ਨਿਕਲਦੇ ਆ, ਆਪਣੀਆਂ ਜੋ ਸਜ਼ਾ ਲੱਗੀ ਹੈ ਉਹ ਪੂਰੀ ਕਰਨ ਵਾਸਤੇ ਸ਼ੁਰੂਆਤ ਹੋ ਜਾਂਦੀ ਹੈ। ਤਖਤਾਂ ਸਾਹਿਬ, ਤਖਤ ਸਾਹਿਬਾਨਾਂ ਤੇ ਜਾਇਆ ਜਾਂਦਾ, ਅਨੰਦਪੁਰ ਸਾਹਿਬ ਜਾਇਆ ਜਾਂਦਾ, ਦਮਦਮਾ ਸਾਹਿਬ ਜਾਇਆ ਜਾਂਦਾ, ਅਲੱਗ-ਅਲੱਗ ਇਤਿਹਾਸਕ ਸਥਾਨਾਂ ਤੇ ਜਾਇਆ ਜਾਂਦਾ ਤੇ ਸੇਵਾ ਕੀਤੀ ਜਾਂਦੀ, ਉਹ ਬੜਾ ਵਧੀਆ ਸੀ। ਲੇਕਿਨ ਜਿਹੜਾ ਫਿਰ ਦੂਸਰੇ ਪਾਸੇ ਸ਼ੁਰੂ ਹੋ ਗਏ ਕਿ ਨਹੀਂ ਜੀ, ਜੇ ਸਾਡੀ ਪਾਰਟੀ ਇਹ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਮੰਨਦੀ ਏ ਤਾਂ ਰਜਿਸਟ੍ਰੇਸ਼ਨ ਰੱਦ ਹੋ ਜਾਏਗੀ, ਸਾਡੀ ਮਾਨਤਾ ਰੱਦ ਹੋ ਜਾਏਗੀ। ਉਹ ਫਿਰ ਭੰਬਲ ਭੂਸੇ ਦੇ ਵਿੱਚ ਪੈ ਜਾਂਦੇ ਆ, ਫਿਰ ਸਿੱਧਾ ਹੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਆ ਜਾਂਦੀ ਏ, ਫਿਰ ਪੰਜ ਸਿੰਘ ਸਾਹਿਬਾਨ ਦੀ ਕਿਰਦਾਰ ਕੁਸ਼ੀ ਹੋਣੀ ਸ਼ੁਰੂ ਹੋ ਜਾਂਦੀ ਏ, ਫਿਰ ਉਹਨਾਂ ਨੂੰ ਅਹੁਦਿਆਂ ਤੋਂ ਹਟਾ ਦਿੱਤਾ ਜਾਂਦਾ, ਫਿਰ ਨਵੇਂ ਜਥੇਦਾਰ ਲਾਏ ਜਾਂਦੇ ਆ। ਤਾਂ ਇਹ ਸਾਰੀ ਐਕਸਰਸਾਈਜ਼ ਦੇ ਵਿੱਚੋਂ ਨਿਕਲਿਆ ਕੀ? ਨਾਲੇ ਤਾਂ ਖੁਆਰ ਹੋਏ, ਨਾਲੇ ਬਦਨਾਮੀ ਹੋਈ, ਨਾਲੇ ਇਹ ਹੋਇਆ ਕਿ ਪੰਥ ਤੇ ਅਕਾਲ ਤਖਤ ਸਾਹਿਬ ਤੋਂ ਭੰਗੌੜੇ ਹੋ ਗਏ। ਇਸ ਦੇ ਵਿੱਚੋਂ ਕੁਝ ਨਹੀਂ ਲੱਭਾ ਤੇ ਅਖੀਰ ਖੁਆਰੀ ਹੀ ਖੁਆਰੀ ਨਜ਼ਰ ਆ ਰਹੀ ਏ। ਤੇ ਅਜੇ ਵੀ ਬਹੁਤ ਹੀ ਸਿਆਣਪ ਭਰਿਆ ਕਦਮ ਚੁੱਕਣ ਦੀ ਲੋੜ ਏ। ਮੇਰੇ ਕੋਈ ਦੁਸ਼ਮਣ ਨਹੀਂ ਹੈਗੇ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵਾਰ-ਵਾਰ ਜਾ ਕੇ ਉਹਨਾਂ ਨੂੰ ਮਿਲ ਕੇ 1 ਟੂ 1 ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਬਹੁਤ ਕੁਝ ਦੱਸਿਆ ਕਿ ਆਪਾਂ ਨੂੰ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰਨਾ ਚਾਹੀਦਾ। ਮੰਨ ਵੀ ਜਾਂਦੇ ਸੀ, ਸਹਿਮਤ ਵੀ ਹੋ ਜਾਂਦੇ ਸੀ, ਸਿਰ ਵੀ ਲਾਉਂਦੇ ਸੀ। ਲੇਕਿਨ ਉਸ ਤੋਂ ਬਾਅਦ ਮੇਰੇ ਵਰਗੇ ਕਈ ਹੋਰ ਜਿਹੜੇ ਆ, ਜਿਹੜੇ ਆਪਣੇ ਵਿਚਾਰ ਰੱਖਦੇ ਨੇ, ਜਦੋਂ ਉਹ ਆਪਣੇ ਵਿਚਾਰਾਂ ਦਾ ਪ੍ਰਭਾਵ ਦੇ ਆਉਂਦੇ ਸੀ ਤਾਂ ਉਹਨਾਂ ਦੇ ਵਿਚਾਰਾਂ ਦਾ ਪ੍ਰਭਾਵ ਜ਼ਿਆਦਾ ਉਹਨਾਂ ਨੇ ਕਬੂਲ ਲਿਆ। ਤਾਂ ਦੇਖੋ, ਜਦੋਂ ਇਹੋ ਜਿਹੇ ਹਾਲਾਤ ਬਣੇ ਫਿਰ ਮੈਂ ਆਪਣੇ ਆਪ ਨੂੰ ਅਲੱਗ ਕਰਨਾ ਸਮਝਿਆ। ਮੈਨੂੰ ਬਹੁਤ ਸਾਰਿਆਂ ਨੇ ਸਵਾਲ ਕੀਤਾ ਕਿ ਤੁਹਾਨੂੰ ਕੋਈ ਜ਼ਿਆਦਾ ਪਈ ਹੋਈ ਹੈ, ਤੁਸੀਂ ਕਿਉਂ ਪਾਰਟੀ ਤੋਂ ਅਸਤੀਫਾ ਦੇ ਰਹੇ ਹੋ, ਜਿਵੇਂ ਕੰਮ ਚੱਲਦਾ ਉਵੇਂ ਚੱਲੀ ਜਾਣ ਦਿਓ। ਪਰ ਤੁਸੀਂ ਇਹ ਦੇਖੋ ਕਿ ਅਸੀਂ ਆਪਣੇ ਪੰਥ ਨੂੰ ਵੇਖਣਾ, ਪੰਜਾਬ ਨੂੰ ਦੇਖਣਾ। ਇਹ ਆਮ ਪਾਰਟੀਆਂ ਵਰਗੀ ਪਾਰਟੀ ਨਹੀਂ ShiromaniAkaliDal. ਇਹਦੇ ਨਾਲ ਸਾਡੇ ਜਜ਼ਬਾਤ ਜੁੜੇ ਹੋਏ ਨੇ, ਇਹਦੇ ਨਾਲ ਸਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ। ਇਹ ਜਿੱਥੇ ਪੰਜਾਬ ਦੀ ਬੈਟਰਮੈਂਟ ਵਾਸਤੇ ਕੰਮ ਕਰਦੀ ਹੈ, ਬੈਟਰਮੈਂਟ ਵਾਸਤੇ ਕੰਮ ਕਰਦੀ, ਉੱਥੇ ਨਾਲ ਦੀ ਨਾਲ ਇਹ ਪੰਥ ਤੇ ਜੋ ਵੱਡੇ ਵੱਡੇ ਮਸਲੇ ਆਉਂਦੇ ਨੇ ਉਹਨਾਂ ਦੇ ਹੱਲ ਵਾਸਤੇ ਵੀ ਜਦੋਜਹਿਦ ਕਰਦੀ ਹੈ। ਸੋ ਇਸ ਪਾਰਟੀ ਨੂੰ ਦੂਜੀਆਂ ਪਾਰਟੀਆਂ ਵਾਂਗ ਵੇਖਣਾ ਜਾਂ ਚਲਾਉਣ ਦੀ ਕੋਸ਼ਿਸ਼ ਕਰਨੀ ਇਹ ਬਹੁਤ ਵੱਖਰੀ ਗੱਲ ਹੈ। ਅੱਜ ਮੈਂ ਇੱਕ ਲੀਡਿੰਗ ਪੇਪਰ ਹੈ ਉਸ ਦਾ ਆਰਟੀਕਲ ਪੜ੍ਹ ਰਿਹਾ ਸੀ, ਉਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਆਪਣੇ ਆਪ ਨੂੰ ਬਦਲੋ। ਕਿਹਨੂੰ ਕਿਹਾ ਕਿ ਜਿਹੜੀ ਲੀਡਰਸ਼ਿਪ ਹਾਰ ਚੁੱਕੀ ਹੈ, ਜਿਹਦੀਆਂ ਜ਼ਮਾਨਤਾਂ ਜ਼ਬਤ ਹੋ ਚੁੱਕੀਆਂ, ਕਿ ਅਜੇ ਵੀ ਸਮਾਂ ਆਪਣੇ ਆਪ ਨੂੰ, ਜਿਹੜੇ ਐਡੀਟੋਰੀਅਲ ਨੋਟ ਹੁੰਦੇ ਆ ਨਾ, ਉਹ ਬੜੀ ਅਹਿਮੀਅਤ ਵਾਲੇ ਹੁੰਦੇ ਆ, ਉਹਨਾਂ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੁੰਦੀ ਹੈ। ਕੋਈ ਆਰਟੀਕਲ ਲੱਗਦਾ, ਬਹੁਤ ਸਾਰੇ ਵਿਦਵਾਨ ਪੁਰਸ਼ਾਂ ਦੇ ਫੋਨ ਆਉਂਦੇ ਆ, ਸਕਾਲਰਾਂ ਦੇ ਫੋਨ ਆਉਂਦੇ ਆ, ਜਿਹੜੇ ਸਾਡੇ ਅਕਾਲੀ ਦਲ ਪ੍ਰਤੀ ਸਮਰਪਿਤ ਭਾਵਨਾ ਰੱਖਦੇ ਆ, ਪੰਜਾਬ ਦੇ ਕੋਨੇ-ਕੋਨੇ ਤੋਂ ਉਹਨਾਂ ਦੇ ਫੋਨ ਆਉਂਦੇ ਆ। ਉਹ ਇੱਕੋ ਗੱਲ ਕਹਿੰਦੇ ਆ ਕਿ ਕੀ ਬਦਲਾਅ ਪਹਿਲਾਂ ਕਦੇ ਨਹੀਂ ਹੋਇਆ, ਕਦੇ ਪ੍ਰਧਾਨ ਨਹੀਂ ਬਦਲੇ? ਸਮੇਂ-ਸਮੇਂ ਮਾਸਟਰ ਤਾਰਾ ਸਿੰਘ ਤੋਂ ਬਾਅਦ ਕੋਈ ਨਵਾਂ ਹੋਰ ਪ੍ਰਧਾਨ ਆਇਆ, ਜਥੇਦਾਰ ਮੋਹਨ ਸਿੰਘ ਤੁੜ ਤੋਂ ਬਾਅਦ ਇਹਨਾਂ ਦੇ ਫਾਦਰ ਸਾਹਿਬ ਵੀ ਆਏ, ਉਦੋਂ ਪਹਿਲਾਂ ਤਲਵੰਡੀ ਸਾਹਿਬ ਆਏ। ਕਿੰਨਿਆਂ ਨੇ ਤਬਦੀਲੀ ਦੇ ਵਿੱਚ ਇਹ ਸਾਰੀ ਕੀਤਾ। ਤੇ ਅੱਜ ਕੀ ਗੱਲ ਏ? ਅੱਜ ਅਸੀਂ ਜੇ ਕੋਈ ਪ੍ਰਧਾਨ ਸਾਹਿਬ ਨੂੰ ਇਹ ਕਹਿੰਦਾ ਕਿ ਤੁਸੀਂ ਥੋੜ੍ਹਾ ਚਿਰ ਪਾਸੇ ਹਟ ਜਾਓ ਕਿ ਕੋਈ ਨਵਾਂ ਸਟਰਕਚਰ ਤਿਆਰ ਕਰ ਲਈਏ, ਤਾਂ ਉਸ ਤੇ ਗੱਲ ਦੇ ਉੱਤੇ ਗੁੱਸੇ ਹੋਣਾ ਤੇ ਉਹਨਾਂ ਨੂੰ ਦੂਸਰਿਆਂ ਨੂੰ ਜਿਹੜਾ ਇਹ ਕਹਿੰਦਾ ਉਹਨਾਂ ਨੂੰ ਗੱਦਾਰ ਕਹਿਣਾ, ਜਾਂ ਉਹਨਾਂ ਨੂੰ ਕਹਿਣਾ ਕਿ ਤੁਹਾਡੀ ਕੋਈ ਲੋੜ ਨਹੀਂ, ਤੁਹਾਡੀ ਕੋਈ ਅਹਿਮੀਅਤ ਨਹੀਂ, ਤਾਂ ਫਿਰ ਕਿਸ ਦੀ ਅਹਿਮੀਅਤ ਹੈ?
ਨਹੀਂ, ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ, ਕਹਿੰਦੇ ਕਿ ਜਿਹੜੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ, ਆਗੂ ਨੇ, ਕਹਿੰਦੇ ਉਹਨਾਂ ਦੇ ਰਿਸ਼ਤੇਦਾਰ ਤਾਂ ਸਰਕਾਰ ਦੇ ਨਾਲ ਸੈਟਿੰਗਾਂ ਕਰਕੇ ਉੱਥੇ ਪ੍ਰਚਾਰ ਕਰਦੇ ਰਹੇ, ਸਰਕਾਰਾਂ ਦੇ ਨਾਲ ਸੈਟਿੰਗ ਰਹੀ ਹੈ। ਕਿਹੜੇ ਪੰਥ ਦੀ ਗੱਲ ਕਰਦੇ ਨੇ, ਕਿਹੜੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਗੱਲ ਕਰਦੇ ਨੇ? ਕਹਿੰਦੇ ਸਾਡੇ ਲਵੇ ਤਸਵੀਰਾਂ ਨੇ, ਅਸੀਂ ਜਨਤਕ ਕਰ ਦਾਂਗੇ।
ਜਦੋਂ ਕਲੇਸ਼ ਹੋਵੇ ਨਾ ਘਰ ਦੇ ਵਿੱਚ, ਤਾਂ ਫਿਰ ਇੱਕ ਦੂਜੇ ਉੱਤੇ ਦੋਸ਼ ਹੀ ਲਾਏ ਜਾਂਦੇ ਆ। ਇਹ ਹੁਣ ਕਲੇਸ਼ ਚੱਲ ਰਿਹਾ ਇਸ ਪੱਧਰ ਦਾ ਕਿ ਆਪਣੀ ਕਿਰਦਾਰ ਕੁਸ਼ੀ ਅਸੀਂ ਆਪਣੇ ਆਪ ਹੀ ਕਰ ਰਹੇ ਹਾਂ। ਜਿਨ੍ਹਾਂ ਨੂੰ ਕੱਲ੍ਹ ਸਰਦਾਰ ਕਹਿੰਦੇ ਆ, ਅਗਲੇ ਦਿਨ ਉਹਨਾਂ ਨੂੰ ਗੱਦਾਰ ਕਹਿ ਰਹੇ ਹੁੰਦੇ ਆ। ਜਿਨ੍ਹਾਂ ਨੂੰ ਗੱਦਾਰ ਕਹਿੰਦੇ ਆ, ਉਹਨਾਂ ਨੂੰ ਸਰਦਾਰ ਕਿਹਾ ਜਾਂਦਾ। ਆ ਦਿੱਲੀ ਦੇ ਵਿੱਚ ਕੀ ਹੋ ਰਿਹਾ? ਮਨਜੀਤ ਸਿੰਘ ਜੀਕੇ, ਪਰਮਜੀਤ ਸਿੰਘ ਸਰਨਾ, ਉਹਨਾਂ ਦੀ ਲੜਾਈ ਸਿਰ ਵੰਡਵੀ ਸੀ। ਇੱਕ ਦੂਜੇ ਦੇ ਸਿਰ ਪਾੜੇ, ਇੱਕ ਦੂਜੇ ਦੀਆਂ ਬੇਇੱਜ਼ਤੀ ਕੀਤੀ, ਬਹੁਤ ਕੁਝ ਇੱਕ ਦੂਜੇ ਨੂੰ ਮਾੜਾ ਸ਼ਬਦ ਬੋਲਿਆ, ਚੋਰਾਂ ਤੱਕ ਕਹਿ ਦਿੱਤਾ ਕਿ ਇਹ ਚੋਰ ਏ, ਗੋਲਕ ਚੋਰ ਏ, ਇਹ ਇਹਨੇ ਇੰਜ ਕਰਤਾ। ਲੇਕਿਨ ਅੱਜ ਉਹ ਦੋਨੋਂ ਇਕੱਠੇ ਨਜ਼ਰ ਆ ਰਹੇ ਆ। ਇਸੇ ਤਰ੍ਹਾਂ ਹੀ ਇੱਥੇ ਕੱਲ੍ਹ ਤੱਕ ਮਲੂਕਾ ਸਾਹਿਬ ਜਿਹੜੇ ਆ, ਉਹ ਇਹਨਾਂ ਦੇ ਲਈ ਸਭ ਤੋਂ ਵੱਡੇ ਗੱਦਾਰ ਸੀ, ਅਨਿਲ ਜੋਸ਼ੀ ਸਭ ਤੋਂ ਵੱਡੇ ਗੱਦਾਰ ਸੀ, ਸੋਹਣ ਸਿੰਘ ਠੰਡਲ ਜਿਹੜੇ ਆ ਬਹੁਤ ਵੱਡੇ ਗੱਦਾਰ ਸੀ, ਉਹ ਬੀਜੇਪੀ ਦੇ ਵਿੱਚੋਂ ਇੱਧਰ ਆ ਗਏ, ਅੱਜ ਉਹ ਦੁੱਧ ਧੋਤੇ ਹੋ ਗਏ। ਇਹ ਕਿਹੋ ਜਿਹੀ ਸੋਚ ਹੈ? ਆਪ ਹਰ ਦਿਨ ਬਿਆਨ ਦਵਾਏ ਜਾਂਦੇ ਆ, ਚਾਹੇ ਭੂੰਦੜ ਸਾਹਿਬ ਕੋਲੋਂ ਦਵਾਏ ਜਾਂਦੇ ਆ, ਚਾਹੇ ਕਿਸੇ ਹੋਰ ਕੋਲੋਂ ਦਵਾਏ ਜਾਂਦੇ ਆ ਕਿ ਸਾਡਾ ਗੱਠਜੋੜ ਤੋਂ ਬਗੈਰ ਨਹੀਂ ਸਰਨਾ।
ਉਹ ਬਿਲਕੁਲ
ਲੇਕਿਨ ਜੇ ਕੋਈ ਦੂਸਰਾ ਬੰਦਾ ਵੈਸੇ ਹੀ ਉਹਨੂੰ ਨਾਲ ਜੋੜ ਕੇ ਤੇ ਉਹਨੂੰ ਕਿਹਾ ਜਾਂਦਾ ਜੀ ਇਹ ਤਾਂ ਗੱਦਾਰ, ਇਹਦਾ ਬੀਜੇਪੀ ਨਾਲ ਸੰਬੰਧ ਹੈ, ਹਾਂ ਨਾਗਪੁਰ ਤੋਂ ਚੱਲਦੇ ਆ।
ਕਹਿੰਦੇ ਨੇ ਵੀ ਨਾਗਪੁਰ ਤੋਂ ਚੱਲਦੇ ਨੇ।
ਹੁਣ ਇਹ ਲੋਕਾਂ ਨੂੰ ਇਹੋ ਜਿਹੇ ਭੰਬਲ ਭੂਸੇ 'ਚ ਪਾਇਆ ਗਿਆ ਹੈ ਕਿ ਲੋਕ ਕਹਿੰਦੇ ਕਿ ਇਹ ਸਾਰੇ ਹੀ ਮਾੜੇ ਨੇ, ਉਹ ਕਿਸੇ ਦੇ ਉੱਤੇ ਵੀ ਇਤਬਾਰ ਕਰਨ ਨੂੰ ਤਿਆਰ ਨਹੀਂ।
ਨਹੀਂ, ਇੱਕ ਚੀਜ਼ ਹੋਰ, ਮਲੂਕਾ ਸਾਹਿਬ ਦਾ ਮੈਂ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਕਿ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋਵੇ। ਕਹਿੰਦੇ ਇਹ ਤਾਂ ਹੋਣ ਤੋਂ ਬਿਨਾਂ ਗੁਜ਼ਾਰੇ ਹੀ ਨਹੀਂ ਹੈ।
ਉਹਨਾਂ ਦੀ ਨੂੰਹ ਰਾਣੀ ਬੜੀ ਸਿਆਣੀ ਬੀਬੀ ਹੈ, ਮੈਂ ਉਹਨਾਂ ਦਾ ਬਿਆਨ ਇੰਟਰਵਿਊ ਸੁਣੀ ਔਰ ਉਹਨੇ ਬੜੇ ਹੀ ਸੁਚੱਜੇ ਢੰਗ ਦੇ ਨਾਲ ਉਹ ਇੰਟਰਪ੍ਰੀਟੇਸ਼ਨ ਕੀਤੀ ਕਿ ਚੋਣ ਸਮਝੌਤਾ ਕਿਉਂ ਨਹੀਂ ਜ਼ਰੂਰੀ। ਉਹਨਾਂ ਨੇ ਇਹ ਗੱਲ ਕਹੀ ਕਿ ShiromaniAkaliDal ਤਾਂ ਆਪਣੇ ਬਹੁਬਲ ਦੇ ਉੱਤੇ ਲੜਦਾ ਸੀ, ਜਿੱਤਦਾ ਸੀ। ਅੱਜ ਇਹਨਾਂ ਨੂੰ ਇਹੋ ਹੀ ਕਹਿ ਰਹੇ ਨੇ ਨਾ, ਕਦੀ ਕਿਸੇ ਨੇ ਅੱਗੋਂ ਵੀ ਕਿਹਾ ਕਿ ਲੈ ਵੀ ਅਸੀਂ ਤੁਹਾਡੇ ਨਾਲ ਸਮਝੌਤਾ ਕਰਨਾ ਚਾਹੁੰਦੇ ਹਾਂ। ਸੋ ਇਸ ਤਰ੍ਹਾਂ ਦੇ ਮਾੜੇ ਹਾਲਾਤਾਂ ਦੇ ਵਿੱਚ ਸਹੁਰਾ ਸਾਹਿਬ ਕੁਝ ਕਹਿ ਰਹੇ ਨੇ, ਨੂੰਹ ਰਾਣੀ ਕੁਝ ਕਹਿ ਰਹੀ ਹੈ, ਇੱਕੋ ਹੀ ਪਰਿਵਾਰ ਦੇ ਵਿੱਚੋਂ ਦੋ ਦੋ ਬਿਆਨ ਆ ਰਹੇ ਨੇ, ਤਾਂ ਤੁਸੀਂ ਇੱਥੋਂ ਆਈਡੀਆ ਲਾ ਸਕਦੇ ਹੋ ਕਿ ਅਸੀਂ ਖੜ੍ਹੇ ਕਿੱਥੇ ਹਾਂ, ShiromaniAkaliDal ਕਿੱਥੇ ਖੜ੍ਹਾ ਹੈ। ਜਿਸ ਜਮਾਤ ਨੇ ਹਮੇਸ਼ਾ ਪੰਜਾਬ ਦੇ ਲਈ ਇੱਕ ਲੜਾਈ ਲੜੀ, ਪੰਜਾਬ ਦੀ ਹਰ ਲੜਾਈ ਨੂੰ ਜਿੱਤਿਆ, ਲੇਕਿਨ ਅੱਜ ਪ੍ਰਧਾਨ ਮੰਤਰੀ ਸਾਹਿਬ ਟਾਈਮ ਨਹੀਂ ਦਿੰਦੇ, ਗ੍ਰਹਿ ਮੰਤਰੀ ਸਾਹਿਬ ਟਾਈਮ ਨਹੀਂ ਦਿੰਦੇ, ਈਵਨ ਡੀਸੀ ਤੱਕ ਜਦੋਂ ਪਹੁੰਚ ਕੀਤੀ ਜਾਂਦੀ, ਡੀਸੀ ਸਾਹਿਬ ਨਹੀਂ ਟਾਈਮ ਦਿੰਦੇ।
ਬਿਲਕੁਲ ਅਜਿਹਾ ਵੀ ਹੋਇਆ।
ਠੀਕ ਹੈ ਜੀ, ਇਹੋ ਜਿਹੇ ਮਾੜੇ ਹਾਲਾਤਾਂ ਦੇ ਵਿੱਚੋਂ ਅੱਜ ਅਸੀਂ ਗੁਜ਼ਰ ਰਹੇ ਹਾਂ। ਇਹ ਸੋਚਣ ਤੇ ਵਿਚਾਰਨ ਦੀ ਲੋੜ ਹੈ।
ਤੇ ਫਿਰ ਹੁਣ ਅਕਾਲੀ ਲੀਡਰਸ਼ਿਪ ਦਾ ਭਵਿੱਖ ਕੀ ਹੋਏਗਾ, ਖੇਤਰੀ ਪਾਰਟੀ ਦਾ ਕੀ ਬਣੇਗਾ? ਕੀ ਇਹ ਕਬਜ਼ਾ ਛੁੱਟੇਗਾ ਜਾਂ ਫਿਰ ਹੁਣ ਜਿਸ ਤਰ੍ਹਾਂ ਹੁਣ ਭਰਤੀ ਹੋ ਰਹੀ ਆ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ, ਉਹੀ ਅਗਵਾਈ ਪੰਜਾਬ ਦੀ ਕਰੇਗੀ? ਕੀ ਬਣੇਗਾ ਅਕਾਲੀ ਲੀਡਰਸ਼ਿਪ ਦਾ, ਪੰਥਕ ਪੋਲਿਟਿਕਸ ਦਾ?
ਦੇਖੋ, ਬਦਲਾਅ ਜਿਹੜਾ ਬੜਾ ਜ਼ਰੂਰੀ ਹੁੰਦਾ ਤੇ ਇੱਥੇ ਵੀ ਬਦਲਾਅ ਦੀ ਗੱਲ ਚੱਲ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ, ਬੜੇ ਜ਼ੋਰ ਸ਼ੋਰ ਨਾਲ ਹੋ ਰਹੀ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਸੀ ਜਾਰੀ 2 ਦਸੰਬਰ ਨੂੰ, ਉਹਦੇ ਤਹਿਤ ਕਮੇਟੀ ਬਣੀ ਸੀ। ਉਸ ਕਮੇਟੀ ਨੇ ਹੁਣ ਤੱਕ ਭਰਤੀ ਕੀਤੀ ਹੈ। ਆਉਂਦੇ ਦਿਨਾਂ 'ਚ ਡੈਲੀਗੇਟ ਇਜਲਾਸ ਬੁਲਾਉਣ ਦੀ ਗੱਲ ਹੋਵੇਗੀ, ਡੈਲੀਗੇਟ ਚੁਣੇ ਜਾਣਗੇ, ਫਿਰ ਪ੍ਰਧਾਨ ਦੀ ਚੋਣ ਹੋਵੇਗੀ, ਫਿਰ ਉਸ ਤੋਂ ਬਾਅਦ ਪ੍ਰਧਾਨ ਆਪਣੇ ਨਵੇਂ ਅਹੁਦੇਦਾਰ ਚੁਣੇਗਾ। ਸੋ ਇਹ ਤਾਂ ਇੱਕ ਸਮੇਂ ਦੀ ਕਰਵਟ ਹੈ ਔਰ ਬਹੁਤ ਜਲਦੀ ਸ਼੍ਰੋਮਣੀ ਅਕਾਲੀ ਦਲ ਨੂੰ ਨਵਾਂ ਸੈਟਅਪ ਮਿਲੇਗਾ। ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ, ਅਸੀਂ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਹਰ ਪੱਖ ਤੋਂ ਮਜ਼ਬੂਤ ਕਰਨ ਦੀ ਲੋੜ ਹੈ ਔਰ ਇਹ ਖੇਤਰੀ ਪਾਰਟੀ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਬੜੀਆਂ ਵੱਡੀਆਂ ਚੁਣੌਤੀਆਂ ਹੈ। ਇਹ ਤਾਂ ਹੈ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੱਗੇ ਕੋਈ ਮੁਕਾਬਲਾ ਨਹੀਂ ਹੈਗਾ ਕਿਸੇ ਦਾ। ਸ਼੍ਰੋਮਣੀ ਅਕਾਲੀ ਦਲ ਜਦੋਂ ਇਕੱਠਾ ਹੋਵੇਗਾ, ਮਜ਼ਬੂਤ ਹੋਵੇਗਾ, ਫਿਰ ਵੀ ਉਹਨੂੰ ਲੜਾਈ ਜਿਹੜੀ ਕਾਂਗਰਸ ਨਾਲ ਲੜਨੀ ਪੈਣੀ। ਕਾਂਗਰਸ ਉੱਤੇ ਚੜ੍ਹਦੀ ਆ ਰਹੀ ਹੈ ਹਰ ਦਿਨ। ਤੁਸੀਂ ਇਹ ਦੇਖੋ ਕਿ ਉਹਨਾਂ ਦੀ ਇੱਥੇ ਲੁਧਿਆਣੇ ਦੇ ਵਿੱਚ ਅੰਦਰੂਨੀ ਲੜਾਈ ਸੀ, ਜਿਸ ਕਰਕੇ ਉਹ ਡਿੱਗ ਗਏ, ਲੇਕਿਨ ਆਫਟਰ ਆਲ ਜੇ ਉਹ ਇਕੱਠੇ ਹੋ ਕੇ ਲੜਦੇ ਤਾਂ ਲੈ ਗਏ ਸੀ ਉਹ ਇਹਨਾਂ ਨੂੰ, ਇੱਥੋਂ ਕਾਂਗਰਸ ਦਾ ਉਮੀਦਵਾਰ ਜਿੱਤ ਜਾਣਾ ਸੀ। ਪਰ ਉਹ ਐਰੋਗੈਂਟ ਬੰਦਾ, ਉਹਨੇ ਆਪਣੇ ਹਿਸਾਬ ਨਾਲ ਉਹ ਆਪਣੇ ਆਪ ਦੀ ਉਹਨਾਂ ਦੀ ਕੀ ਮਜਬੂਰੀ ਹੋ ਸਕਦੀ ਹੈ ਉਹਨਾਂ ਨੂੰ ਪਤਾ। ਪਰ ਮੈਂ ਗੱਲ ਕਹਿਣੀ ਚਾਹੁੰਦਾ ਕਿ ਸਾਡੀ ਆਉਣ ਵਾਲੀ ਲੜਾਈ ਸ਼੍ਰੋਮਣੀ ਅਕਾਲੀ ਦਲ ਦੀ ਉਹ ਕਿਸੇ ਆਪ ਨਾਲ ਨਹੀਂ ਹੋਣੀ, ਸਾਡੀ ਲੜਾਈ ਕਾਂਗਰਸ ਨਾਲ ਹੋਣੀ ਹੈ। ਤੇ ਕਾਂਗਰਸ ਉਹ ਜਮਾਤ ਹੈ ਜਿਹਨੇ ਸਾਡੇ ਉੱਤੇ ਜ਼ੁਲਮ ਕੀਤੇ ਆ, ਤਸ਼ੱਦਦ ਕੀਤੇ ਆ, ਜਿਹਨੇ ਪੰਜਾਬ ਦੇ ਵਿੱਚ ਇੱਕ ਵੱਡਾ ਘਾਣ ਕੀਤਾ, ਉਸ ਦੇ ਨਾਲ ਸਾਡੀ ਲੜਾਈ ਹੋਣੀ ਹੈ। ਫਿਰ ਬੀਜੇਪੀ ਨਾਲ ਲੜਾਈ ਹੋਣੀ ਹੈ, ਫਿਰ ਆਪ ਨਾਲ ਹੋਣੀ ਹੈ। ਆਉਣ ਵਾਲੀ ਅਸੈਂਬਲੀ ਜਿਹੜੀ 2027 ਦੇ ਵਿੱਚ, ਉਹਦੇ ਵਿੱਚ ਜੋ ਮੈਂ ਦੇਖ ਰਿਹਾ, ਜੋ ਮੈਂ ਗਰਾਊਂਡ ਦੇ ਉੱਤੇ ਦੇਖ ਰਿਹਾ ਕਿ ਇੱਥੇ ਸਭ ਤੋਂ ਪਾਵਰਫੁੱਲ ਜਿਹੜੀ ਧਿਰ ਹੈ ਉਹ ਇਸ ਵੇਲੇ ਕਾਂਗਰਸ ਸਾਨੂੰ ਨਜ਼ਰ ਆ ਰਹੀ ਹੈ। ਕਾਂਗਰਸ ਵਿਰੁੱਧ ਲੜਾਈ ਲੜਨ ਲਈ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਪਰ ਸਾਡੇ ਭਾਈ ਤਾਂ ਇਹ ਵੀ ਸੋਚ ਰਹੇ ਨੇ ਕਿ ਸਹੀ ਕਾਂਗਰਸ ਨਾਲ ਸਮਝੌਤਾ ਕਰਕੇ ਲੜੀਏ।
ਨਹੀਂ ਚੱਲ ਰਹੀ ਅੰਦਰ ਖਾਤੇ ਗੱਲ?
ਦੇਖੋ ਜੀ, ਕਿਉਂ ਨਹੀਂ ਚੱਲ ਰਹੀ? ਬਹੁਤ ਕੁਝ ਮੈਂ ਤਾਂ ਕਈ ਵਾਰੀ ਇਹਦਾ ਖੁਲਾਸਾ ਕਰ ਚੁੱਕਾ, ਇਹ ਸਪਸ਼ਟੀਕਰਨ ਦੇਣ ਖਾਂ ਕਿਸੇ। ਤੁਸੀਂ ਆ ਮੇਰੀ ਇੰਟਰਵਿਊ ਤੋਂ ਬਾਅਦ ਇਹਨਾਂ ਦੇ ਕਿਸੇ ਲੀਡਰ ਕੋਲ ਜਾਓ, ਉਹਨਾਂ ਨੂੰ ਕਹੋ ਜੀ ਤੁਸੀਂ ਇਹ ਕਹੋ ਕਿ ਸਾਡਾ ਕਦੇ ਵੀ ਜ਼ਿੰਦਗੀ 'ਚ ਕਾਂਗਰਸ ਨਾਲ ਸਮਝੌਤਾ ਨਹੀਂ ਹੋ ਸਕਦਾ। ਇਹ ਇਸ ਕਰਕੇ ਇਹ ਅੱਜ ਰਾਜ ਸੱਤਾ ਲਈ ਤਰਲੋ ਮੱਛੀ ਹੋਈ ਸਾਡੀ ਲੀਡਰਸ਼ਿਪ ਦੇਖ ਰਹੀ ਹੈ ਕਿ ਚਾਹੇ ਬੀਜੇਪੀ ਨਾਲ ਹੋ ਜੇ, ਚਾਹੇ ਕਾਂਗਰਸ ਨਾਲ ਹੋ ਜੇ, ਤੇ ਜੇ ਕਿਤੇ ਵੀ ਨਾ ਗੱਲ ਬਣੀ ਤਾਂ ਕੱਲ ਫਿਰ ਕਹਿ ਦੇਣਗੇ ਕਿ ਆਪ ਨਾਲ ਕਰ ਲਈਏ।
ਨਹੀਂ, 2027 ਵਿਧਾਨ ਸਭਾ ਚੋਣਾਂ ਦੇ ਲਈ ਸਮਝੌਤੇ ਦੀ ਗੱਲਬਾਤ ਚੱਲ ਰਹੀ ਅੰਦਰ ਖਾਤੇ, ਪੱਕੇ ਸਬੂਤ ਨੇ ਤੁਹਾਡੇ ਲਵੇ ਕਾਂਗਰਸ ਨਾਲ?
ਦੇਖੋ, ਦਿੱਲੀ ਤੋਂ ਇਹੋ ਗੱਲਾਂ ਚੱਲ ਰਹੀਆਂ ਨੇ ਜੋ ਸਾਡੇ ਕੋਲ। ਜਦੋਂ ਮੈਂ ਅਸਤੀਫਾ ਦਿੱਤਾ ਸੀ, ਮੈਂ ਉਦੋਂ ਬੜੀ ਜ਼ਿੰਮੇਵਾਰੀ ਦੇ ਨਾਲ ਇਹ ਬਿਆਨ ਦਿੱਤਾ ਸੀ ਤੇ ਅੱਜ ਵੀ ਮੈਂ ਉਸ ਬਿਆਨ ਤੇ ਖੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦੇ ਨਾਲ ਜਿਵੇਂ ਦਿੱਲੀ ਦੇ ਵਿੱਚ ਕੇਜਰੀਵਾਲ ਹੋਰਾਂ ਨੇ ਕੀਤਾ ਸੀ ਇੱਕ ਵਾਰ ਸਮਝੌਤਾ, ਚਾਹੇ ਬਾਹਰੋਂ ਸਪੋਰਟ ਦੇਣ ਚਾਹੇ ਅੰਦਰੋਂ ਦੇਣ, ਇਹ ਕਿਹਾ ਜਾ ਰਿਹਾ ਹੈ, ਪ੍ਰਧਾਨ ਸਾਹਿਬ ਨੂੰ ਇਹੋ ਜਿਹੀਆਂ ਰਾਇਆਂ ਦਿੱਤੀਆਂ ਜਾ ਰਹੀਆਂ ਕਿ ਰਿਮੋਟ ਆਪਣੇ ਹੱਥ 'ਚ ਰੱਖੋ। ਰਿਮੋਟ ਤੁਹਾਡੇ ਹੱਥ 'ਚ ਹੋਣ ਲਈ 20-25 ਸੀਟਾਂ ਜਿੱਤਣੀਆਂ ਤੁਹਾਡੇ ਲਈ ਬੜੀ ਜ਼ਰੂਰੀ ਨੇ।
ਨਹੀਂ, ਫਿਰ ਮੀਟਿੰਗਾਂ ਹੋਈਆਂ ਨੇ ਕੋਈ ਦਿੱਲੀ ਦੇ ਵਿੱਚ ਸੁਖਬੀਰ ਬਾਦਲ ਦੀਆਂ? ਕਿਉਂਕਿ ਮੇਨ ਤਾਂ ਪ੍ਰਧਾਨ ਹੋਏ।
ਨਹੀਂ, ਮੈਂ ਕਿਹੜਾ ਉਹਨਾਂ ਦੇ ਮਗਰ ਕੋਈ ਉਹ ਕਰ ਰਿਹਾ, ਇਹ ਤਾਂ ਇੱਕ ਨਜ਼ਰ ਆਉਂਦਾ ਹੁੰਦਾ, ਜਿਵੇਂ ਨਾ ਹੋਣਾ ਮੌਸਮ ਜਾਂ ਬਾਹਰ ਆਪਾਂ ਦੇਖੋ ਤੇ ਲੱਗਦਾ ਕਿ ਮੀਂਹ ਆ ਜਾਵੇਗਾ, ਹਨਾ। ਇਹ ਇੱਕ ਇਸ ਤਰ੍ਹਾਂ ਮੌਸਮ ਮਜਾਜੀ ਤੋਂ ਮੈਂ ਅੰਦਾਜ਼ੇ ਲਾ ਰਿਹਾ।
ਬਿਲਕੁਲ। ਇੱਕ ਚੀਜ਼ ਹੋਰ ਦੱਸੋ, ਜਿਸ ਤਰੀਕੇ ਦੇ ਨਾਲ ਲੋਕ ਸਭਾ ਦੇ ਵਿੱਚ 10 ਕੈਂਡੀਡੇਟਾਂ ਦੀ ਜ਼ਮਾਨਤ ਜ਼ਬਤ ਹੋਈ, ਹੁਣ ਜਿਮਨੀ ਚੋਣ ਦੇ ਵਿੱਚ ਹੋਊਗੀ, ਕੀ ਸਬਕ ਲੈਣਗੇ ਸੁਖਬੀਰ ਬਾਦਲ ਇਸ ਤੋਂ? ਤੁਸੀਂ ਬਹੁਤ ਨੇੜੇ ਹੋ, ਉਹਨਾਂ ਦੇ ਨਾਲ ਰਹੇ ਹੋ, ਸਲਾਹਾਂ ਵੀ ਉਹਨਾਂ ਨੂੰ ਤੁਸੀਂ ਦਿੱਤੀਆਂ ਪਰ ਨਹੀਂ ਮੰਨੀਆਂ। ਕੀ ਲੱਗਦਾ ਕਿ ਹੁਣ ਸਬਕ ਲੈਣਗੇ ਇਹਨਾਂ ਹਾਰਾਂ ਤੋਂ? ਪਹਿਲੀ ਹਾਰ ਪ੍ਰਧਾਨ ਬਣਨ ਤੋਂ ਬਾਅਦ ਇੱਕਦਮ, ਉਹ ਵੀ ਕਰਾਰੀ ਹਾਰ।
ਦੇਖੋ, ਸਿਆਣਪ ਤਾਂ ਇਸੇ ਵਿੱਚ ਹੈ, ਕਾਂਗਰਸ ਤੋਂ ਹੀ ਸਬਕ ਲੈ ਲੈਣ, ਕਾਂਗਰਸ ਤੋਂ ਨਹੀਂ ਲੈਣਾ ਤੇ ਉਹ ਕੈਨੇਡਾ ਵਾਲੀ ਪਾਰਟੀ ਤੋਂ ਲੈ ਲੈਣ ਕਿ ਉੱਥੇ ਟਰੂਡੋ ਸਾਹਿਬ ਜਿਹੜੇ ਸੀ, ਜਦੋਂ ਬਿਲਕੁਲ ਨੈਗਲੈਕਟ ਹੋ ਰਹੇ ਸੀ ਤਾਂ ਉਹਨਾਂ ਨੇ ਆਪਣਾ ਲੀਡਰ ਬਦਲਿਆ, ਦੁਬਾਰਾ ਚੋਣ ਹੋਈ ਤੇ ਉਹ ਚੋਣ ਦੇ ਵਿੱਚ ਉਹ ਜਿੱਤ ਗਏ। ਕਾਂਗਰਸ ਦੇ ਵਿੱਚ ਵੇਲੋ ਖੜਗੇ ਸਾਹਿਬ ਚਲਾ ਤਾਂ ਗਾਂਧੀ ਪਰਿਵਾਰ ਹੀ ਰਿਹਾ ਹੈ ਨਾ ਕਾਂਗਰਸ ਨੂੰ, ਉਹਦੇ ਤੋਂ ਹੀ ਸਬਕ ਸਿੱਖ ਲੈਣ। ਇਹ ਤਾਂ ਹੁਣ ਇਹਨਾਂ ਨੇ ਵੇਖਣਾ ਨਾ ਕਿ ਉਹਨਾਂ ਨੇ ਕਰਨਾ ਕੀ ਹੈ। ਲੇਕਿਨ ਕੋਈ ਦੁਸ਼ਮਣੀ ਥੋੜਾ ਕੋਈ, ਸਾਨੂੰ ਕੀ ਪ੍ਰੋਬਲਮ ਹੈ ਦੱਸੋ? ਅਸੀਂ ਆਪ ਦਾ ਪ੍ਰਧਾਨ ਬਣਨਾ ਨਹੀਂ, ਪ੍ਰਧਾਨ ਜਿਹੜਾ ਮਰਜ਼ੀ ਹੋਏਗਾ, ਸਾਡਾ ਤਾਂ ਪ੍ਰਧਾਨ ਹੋਏਗਾ। ਲੇਕਿਨ ਗੱਲ ਤਾਂ ਇਹ ਆ ਕਿ ਜੇ ਮੌਜੂਦਾ ਪ੍ਰਧਾਨ ਦੇ ਉੱਤੇ ਕੁਐਸਚਨ ਮਾਰਕ ਲੱਗ ਗਿਆ ਜਾਂ ਉਹਨਾਂ ਦੇ ਆਲੇ ਦੁਆਲੇ ਦੇ ਉੱਤੇ ਇਹ ਕਿਹਾ ਜਾਂਦਾ, ਵੇਖੋ ਜੀ, ਮੈਨੂੰ ਬਾਹਰ ਮੈਂ ਗਿਆ ਸੀ ਪਿਛਲੇ ਸਾਲ, ਉਹਨਾਂ ਨੇ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲ ਕੇ ਇੱਕ ਗੱਲ ਕਹੋ, ਜੇ ਪਹਿਲੀ ਗੱਲ ਤਾਂ ਉਹ ਆਪ ਸਟੈਪ ਡਾਊਨ ਕਰ ਦੇਣ, ਜੇ ਉਹ ਆਪ ਨਹੀਂ ਕਰਨਾ ਤੇ ਆਪਣੇ ਆਲੇ ਦੁਆਲੇ ਨੂੰ ਠੀਕ ਕਰ ਲੈਣ ਜਿਹੜੇ ਉਹਨਾਂ ਦੇ ਸੋ ਕਾਲਡ ਸਲਾਹਕਾਰ ਨੇ। ਇਹੋ ਗੱਲ ਆਣ ਕੇ ਮੈਂ ਉਹਨਾਂ ਨੂੰ ਕਹੀ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਇੰਝ ਹੀ ਕਹੀ ਕਿ ਮੈਂ ਕੋਈ ਇਹ ਨਹੀਂ ਗਾ ਕਿ ਲਵੀ ਕਿ ਉਹ ਮੈਂ ਉਹਨਾਂ ਨਾਲ ਕਮਿਟਮੈਂਟ ਕਰਕੇ ਆਇਆ ਸੀ ਬਾਹਰੋਂ ਕਿ ਤੁਹਾਡੀ ਹਰ ਗੱਲ ਜਿਵੇਂ ਤੁਸੀਂ ਕਹਿ ਰਹੇ ਹੋ ਮੈਂ ਜਾ ਕੇ ਐਵੇਂ ਹੀ ਪਾਰਟੀ ਲੀਡਰਸ਼ਿਪ ਨੂੰ ਪਹੁੰਚਾਵਾਂ, ਪਹੁੰਚਾਈ। ਲੇਕਿਨ ਉਹ ਉਸ ਨੂੰ ਵੀ ਉਹਨਾਂ ਨੇ ਇਗਨੋਰ ਕਰਤਾ। ਤੇ ਇਕੱਲਾ ਮੈਂ ਥੋੜਾ ਕਹਿ ਰਿਹਾ ਆ, ਜਿਹੜੇ ਸਰਦਾਰ ਸਿਕੰਦਰ ਸਿੰਘ ਮਲੂਕਾ ਅੱਜ ਦੁਬਾਰਾ ਫਿਰ ਪਾਰਟੀ 'ਚ ਆ ਗਏ ਆ, ਇਹਨਾਂ ਨੇ ਕਿੰਨੀ ਵਾਰੀ ਕਹਿ ਚੁੱਕੇ ਆ, ਇਹ ਵੀ ਔਨ ਕੈਮਰਾ ਕਹਿ ਚੁੱਕੇ ਆ ਕਿ ਪ੍ਰਧਾਨ ਨੂੰ ਪਿੱਛੇ ਹਟ ਜਾਣਾ ਚਾਹੀਦਾ।
ਨਹੀਂ, ਹੁਣ ਤਾਂ ਉਹ ਕਹਿੰਦੇ ਸਾਡਾ ਪ੍ਰਧਾਨ ਤਾਂ ਸੁਖਬੀਰ ਹੀ ਰਹੂ, ਉਹਦੀ ਅਗਵਾਈ 'ਚ ਹੀ ਲੜਾਂਗੇ।
ਨਹੀਂ, ਫਿਰ ਉਹ ਦੇਖੋ, ਫਿਰ ਹਰ ਇੱਕ ਦੇ ਆਪਣੇ ਆਪਣੇ ਹਾਲਾਤ ਹੁੰਦੇ ਨੇ, ਉਹ ਕਿਹੜੇ ਹਾਲਾਤਾਂ 'ਚੋਂ ਅੱਜ ਕਹਿ ਰਹੇ ਨੇ, ਠੀਕ ਹੈ ਨਾ। ਕਈ ਵਾਰੀ ਕੀ ਹੁੰਦਾ ਕਿ ਚਲੋ ਅਕਾਲੀ ਦਲ 'ਚ ਮੈਂ ਅਕਾਲੀ ਦਲ 'ਚ ਹਾਂ, ਪਰਿਵਾਰ ਜਿਹੜਾ ਬੀਜੇਪੀ 'ਚ ਹੈ, ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਗੱਲਬਾਤ ਬਣਦੀ ਏ ਤੇ ਚਲੋ ਕੋਈ ਮਾੜੀ ਗੱਲ ਵੀ ਨਹੀਂ ਹੈਗੀ, ਇਸ ਤਰ੍ਹਾਂ ਦੀ ਸੋਚ ਵੀ ਹੋ ਸਕਦੀ ਹੈ, ਕਿਉਂਕਿ ਇਹ ਸੋਚ ਜਿਹੜੀ ਏ ਪੰਥ ਤੇ ਪੰਜਾਬ ਨੂੰ ਮੁੱਖ ਰੱਖ ਕੇ ਸਾਨੂੰ ਤਿਆਰ ਕਰਨ ਦੀ ਲੋੜ ਹੈ। ਜਦੋਂ ਤੱਕ ਅਸੀਂ ਨਹੀਂ ਸੋਚਾਂਗੇ ਉਦੋਂ ਤੱਕ ਇਸ ਤਰ੍ਹਾਂ ਹੀ ਚੱਲਦਾ ਰਹੇਗਾ। ਪਰ ਮੈਂ ਉਹਨਾਂ ਸਾਰਿਆਂ ਨੂੰ ਜਿਹੜੇ ਸੱਤਾ ਦਾ ਆਨੰਦ ਮਾਣ ਚੁੱਕੇ ਨੇ, ਅਸੀਂ ਤਾਂ ਐਮਐਲਏ ਨਹੀਂ ਬਣੇ, ਮਿਨਿਸਟਰ ਨਹੀਂ ਬਣੇ, ਚੇਅਰਮੈਨ ਇਹ ਇਹਨਾਂ ਦੇ ਪੁੱਤ ਭਤੀਜੇ ਬਣਦੇ ਰਹੇ ਨੇ, ਐਮਐਲਏ ਇਹਨਾਂ ਦੇ ਪੁੱਤ ਬਣਦੇ ਰਹੇ ਨੇ, ਆਪ ਮਿਨਿਸਟਰ ਬਣਦੇ ਰਹੇ ਨੇ, ਵੱਡੀਆਂ ਪਦਵੀਆਂ ਦੇ ਉੱਤੇ ਬੈਠੇ ਨੇ, ਤੇ ਜੇ ਇਹ ਥੋੜਾ ਸੈਕਰੀਫਾਈ ਕਰ ਲੈਣਗੇ ਪਹਿਲਾਂ ਪਾਰਟੀ ਨੂੰ ਮਜ਼ਬੂਤ ਕਰਨ ਲਈ ਤਿਆਗ ਦੀ ਭਾਵਨਾ ਦਿਖਾ ਦੇਣਗੇ ਤੇ ਇਹਦੇ ਵਿੱਚ ਨੁਕਸਾਨ ਵੀ ਕੀ ਹੈਗਾ?
ਬਹੁਤ ਬਹੁਤ ਧੰਨਵਾਦ ਜੀ।
ਹਾਂ, ਧੰਨਵਾਦ ਜੀ।
ਤਾਂ karnail singh peer mohammad ਸਾਡੇ ਨਾਲ ਸੀ, ਤਾਂ ਉਹਨਾਂ ਨੇ ਸਾਫ਼ ਤੇ ਸਪਸ਼ਟ ਕਿਹਾ ਕਿ ਜਦੋਂ ਤੱਕ ਤੁਸੀਂ ਪੜਚੋਲ ਨਹੀਂ ਕਰੋਗੇ, ਆਪਣੇ ਅਹੁਦਿਆਂ ਤੋਂ ਪਿੱਛੇ ਨਹੀਂ ਹਟੋਗੇ, ਹੁਕਮਨਾਮਿਆਂ ਨੂੰ ਨਹੀਂ ਮੰਨੋਗੇ, ਤਾਂ ਫਿਰ ਇਸੇ ਤਰੀਕੇ ਦੇ ਨਾਲ ਹਾਰਾਂ ਹੀ ਹੋਣਗੀਆਂ। ਦੇਖਦੇ ਹਾਂ ਕਿ ਹੁਣ ਅਕਾਲੀ ਦਲ ਦੇ ਪ੍ਰਧਾਨ ਪੜਚੋਲ ਕਰਦੇ ਨੇ ਜਾਂ ਨਹੀਂ ਕਰਦੇ, ਪਰ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਸਭ ਤੋਂ ਇਹ ਵੱਡੀ ਹਾਰ ਆ, ਕਿਉਂਕਿ ਹੁਣ ਨਵੇਂ ਪ੍ਰਧਾਨ ਬਣੇ ਨੇ, ਨਵੀਂ ਚੋਣ ਹੋਣ ਤੋਂ ਬਾਅਦ ਤਾਂ ਫਿਰ ਹਾਰ ਦਾ ਜਿਹੜਾ ਠੀਕਰਾ ਵੀ ਉਹਨਾਂ ਦੇ ਸਿਰ ਤੇ ਹੀ ਜਿਹੜਾ ਫੁੱਟੇਗਾ। ਤਾਂ ਫਿਰ ਉਹਨਾਂ ਨੂੰ ਜ਼ਿੰਮੇਵਾਰੀ ਸਮਝਦੇ ਹੋਏ ਜਿਸ ਤਰੀਕੇ ਦੇ ਨਾਲ ਇਹ ਵੀ ਮੰਗ ਉੱਠ ਗਈ ਹੈ ਕਿ ਭਾਰਤ ਭੂਸ਼ਣ ਆਸੂ ਨੇ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਤੇ ਹਾਰ ਨੂੰ ਕਬੂਲਿਆ, ਕਿ ਹੁਣ sukhbir singh badal ਵੀ ਇਸ ਹਾਰ ਨੂੰ ਕਬੂਲਦੇ ਹੋਏ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇਣਗੇ? ਚਰਚਾ ਵੱਡੇ ਪੱਧਰ ਤੇ ਚੱਲ ਪਈ ਹੈ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Mohali.